ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਰੇਸ਼ਮ ਤੇ ਉਸ ਦੀ ਮਾਂ ਬੜੇ ਹੀ ਲਾਲਚੀ ਸਨ ਤੇ ਰੇਸ਼ਮ ਦਾ ਪਿਓ ਥੋੜ੍ਹਾ ਸਮਾਂ ਪਹਿਲਾਂ ਹੀ ਮਰ ਚੁੱਕਿਆ ਸੀ, ਕਿਉਂਕਿ ਉਸ ਨੂੰ ਅਧਰੰਗ ਹੋ ਚੁੱਕੀ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਰੇਸ਼ਮ ਤੇ ਉਸ ਦੀ ਮਾਂ ਇਕੱਲੇ ਹੀ ਘਰ ਵਿੱਚ ਰਹਿੰਦੇ ਸਨ ਤੇ ਉਹਨਾਂ ਦੇ ਦਾਦਾ ਦਾਦੀ ਵੀ ਕਾਫੀ ਸਮਾਂ ਪਹਿਲਾਂ ਮਰ ਚੁੱਕੇ ਸੀ। ਰੇਸ਼ਮ ਘਰੋਂ ਕਾਫੀ ਅਮੀਰ ਸੀ ਤੇ ਉਸ ਦੇ ਨਾਨਕੇ ਘਰ ਵਾਲੇ ਵੀ ਕਾਫੀ ਕਾਫੀ ਅਮੀਰ ਸਨ। ਰੇਸ਼ਮ ਸਿੰਘ 12ਵੀਂ ਕਲਾਸ ਵਿੱਚੋਂ ਪੜ੍ਹਦਾ ਸੀ। ਉਹ ਪੜ੍ਹਾਈ ਵਿੱਚ ਠੀਕ ਠਾਕ ਸੀ। ਉਸ ਦੀ ਮਾਂ ਦੀ ਪੈਨਸ਼ਨ ਵੀ ਆਉਂਦੀ ਸੀ, ਕਿਉਂਕਿ ਉਹ ਰਿਟਾਇਰ ਮਾਸਟਰਨੀ ਸੀ। ਰੇਸ਼ਮ ਨੇ ਖਿੱਚ ਧੂਹ ਕੇ ਪਲੱਸ 2 ਤੱਕ ਦੀ ਪੜ੍ਹਾਈ ਪੂਰੀ ਕਰ ਲਈ ਅਤੇ ਬਾਅਦ ਵਿੱਚ ਉਸ ਨੇ ਇੱਕ ਚੰਗੇ ਕਾਲਜ ਵਿੱਚ ਦਾਖਲਾ ਲੈ ਲਿਆ। ਜਦੋਂ ਉਸ ਦੀ ਪੜ੍ਹਾਈ ਪੂਰੀ ਹੋਈ ਤਾਂ ਉਸ ਨੂੰ ਪਟਵਾਰੀ ਦੀ ਨੌਕਰੀ ਮਿਲ ਗਈ, ਕਿਉਂਕਿ ਉਸ ਸਮੇਂ ਪੜ੍ਹੇ ਲਿਖਿਆਂ ਦੀ ਗਿਣਤੀ ਘੱਟ ਹੋਣ ਕਰਕੇ ਨੌਕਰੀ ਮਿਲਣਾ ਆਮ ਗੱਲ ਸੀ। ਉਹ ਜਦ ਆਪਣੇ ਪੈਰਾਂ ਸਿਰ ਖੜ੍ਹਾ ਹੋ ਗਿਆ ਤਾਂ ਉਸ ਦੇ ਨਾਲ ਦੇ ਸਾਰੇ ਦੋਸਤ ਵਿਆਹੇ ਹੋਏ ਸਨ ਅਤੇ ਉਹ ਇਕੱਲਾ ਹੀ ਕੁਆਰਾ ਸੀ। ਉਹ ਸਾਰੇ ਉਸ ਨੂੰ ਕਹਿਣ ਲੱਗੇ ਕਿ ਹੁਣ ਤੂੰ ਵੀ ਵਿਆਹ ਕਰਵਾ ਲੈ ਅਤੇ ਉਸ ਦੀ ਮਾਂ ਨੇ ਵੀ ਦੋ ਤਿੰਨ ਵਿਚੋਲਿਆਂ ਨੂੰ ਕਹਿ ਦਿੱਤਾ ਕਿ ਅਸੀਂ ਮੁੰਡੇ ਦਾ ਰਿਸ਼ਤਾ ਕਰਨਾ ਹੈ। ਜਗਮੋਹਨ ਸਿੰਘ ਵਿਚੋਲਪੁਣੇ ਦਾ ਕੰਮ ਕਰਦਾ ਸੀ ਅਤੇ ਉਸਨੇ ਇੱਕ ਰਿਸ਼ਤਾ ਲੈ ਕੇ ਆਂਦਾ ਅਤੇ ਜੋ ਉਹਨਾਂ ਦੇ ਲਾਗੇ ਪਿੰਡ ਦੇ ਨਾਲ ਵਾਲੇ ਪਿੰਡੋਂ ਹੀ ਕੁੜੀ ਸੀ। ਕੁੜੀ ਬਹੁਤ ਸਿਆਣੀ ਅਤੇ ਸੋਹਣੀ ਸੀ। ਜਗਮੋਹਨ ਨੇ ਰੇਸ਼ਮ ਦੀ ਮਾਂ ਨੂੰ ਉਸ ਕੁੜੀ ਬਾਰੇ ਦੱਸਿਆ ਅਤੇ ਕਿਹਾ ਕਿ ਕੁੜੀ ਵਾਲੇ ਮੁੰਡਾ ਦੇਖਣ ਆਉਣਗੇ, ਤੁਸੀਂ ਦਿਨ ਦੱਸ ਦਿਓ। ਤਾਂ ਉਹਨਾਂ ਨੇ ਰੇਸ਼ਮ ਐਤਵਾਰ ਦਾ ਦਿਨ ਜਗਮੋਹਨ ਨੂੰ ਦੱਸ ਦਿੱਤਾ, ਕਿਉਂਕਿ ਐਤਵਾਰ ਨੂੰ ਰੇਸ਼ਮ ਨੂੰ ਨੌਕਰੀ ਤੋਂ ਛੁੱਟੀ ਹੁੰਦੀ ਸੀ। ਅਤੇ ਜਦੋਂ ਹੀ ਐਤਵਾਰ ਆਇਆ ਤਾਂ ਕੁੜੀ ਵਾਲੇ ਰੇਸ਼ਮ ਨੂੰ ਦੇਖਣ ਆਏ। ਉਹਨਾਂ ਨੂੰ ਘਰ-ਬਾਰ ਅਤੇ ਰੇਸ਼ਮ ਪਸੰਦ ਆ ਗਿਆ, ਪਰ ਉਹਨਾਂ ਨੇ ਵਿਚੋਲੇ ਨੂੰ ਕਿਹਾ ਕਿ ਭਾਈ, ਮੁੰਡੇ ਵਾਲਿਆਂ ਨਾਲ ਗੱਲ ਖੋਲ੍ਹ ਲੈ ਕਿ ਇਹਨਾਂ ਦੀ ਮੰਗ ਕੀ ਹੈ। ਤਾਂ ਵਿਚੋਲੇ ਨੇ ਰੇਸ਼ਮ ਅਤੇ ਉਸ ਦੀ ਮਾਂ ਨਾਲ ਵੱਖਰੇ ਕਮਰੇ ਵਿੱਚ ਸੱਦ ਕੇ ਪੁੱਛਿਆ ਕਿ ਤੁਹਾਡੀ ਮੰਗ ਕੀ ਹੈ? ਤਾਂ ਰੇਸ਼ਮ ਨੇ ਪਹਿਲਾਂ ਤਾਂ ਕਿਹਾ ਕਿ ਸਾਡੀ ਕੋਈ ਮੰਗ ਨਹੀਂ, ਪਰ ਝੱਟ ਹੀ ਉਸ ਦੀ ਮਾਂ ਬੋਲੀ, ਦੇਖ ਭਾਈ ਜਗਮੋਹਨ, ਸਾਡਾ ਮੁੰਡਾ ਨੌਕਰੀ ਲੱਗਿਆ ਏ, ਇਸ ਕਰਕੇ ਕੁੜੀ ਵਾਲਿਆਂ ਨੂੰ 10-12 ਤੋਲੇ ਸੋਨਾ ਤੇ ਇੱਕ ਦਾਜ ਵਿੱਚ ਮਰੂਤੀ ਕਾਰ ਦੇਣੀ ਪਵੇਗੀ। ਉਸ ਸਮੇਂ ਮਰੂਤੀ ਕਾਰ ਦੀ ਮੰਗ ਬਹੁਤ ਸੀ, ਕਿਉਂਕਿ ਮਰੂਤੀ ਕਾਰ ਉਦੋਂ ਫੋਰਚੂਨਰ ਵਾਂਗ ਲੱਗਦੀ ਸੀ। ਜਦੋਂ ਵਿਚੋਲੇ ਨੇ ਉਹਨਾਂ ਦੀ ਡਿਮਾਂਡ ਸੁਣੀ ਤਾਂ ਉਸ ਨੇ ਕਿਹਾ ਕਿ ਮੈਂ ਕੁੜੀ ਵਾਲਿਆਂ ਨਾਲ ਗੱਲ ਕਰਦਾ ਹਾਂ। ਅਤੇ ਵਿਚੋਲੇ ਨੇ ਕੁੜੀ ਦੇ ਪਿਓ ਨੂੰ ਤੇ ਭਰਾ ਨੂੰ ਦੱਸਣ ਲੱਗਿਆ ਕਿ ਭਾਈ, ਇਹਨਾਂ ਦੀ ਡਿਮਾਂਡ 12 ਤੋਲੇ ਸੋਨਾ ਤੇ ਮਰੂਤੀ ਕਾਰ ਦੀ ਹੈ। ਤਾਂ ਪਹਿਲਾਂ ਤਾਂ ਕੁੜੀ ਵਾਲਿਆਂ ਨੇ ਕਿਹਾ ਕਿ ਅਸੀਂ ਸੋਚ ਵਿਚਾਰ ਕੇ ਤੁਹਾਨੂੰ ਦੱਸਦੇ ਹਾਂ। ਇੰਨਾ ਕਹਿ ਕੇ ਉਹ ਆਪਣੇ ਘਰ ਚਲੇ ਗਏ ਅਤੇ ਰਾਤ ਨੂੰ ਕੁੜੀ ਦਾ ਪਿਓ ਸੁਰਿੰਦਰ ਤੇ ਕੁੜੀ ਦੀ ਮਾਂ ਚਰਨੋਂ ਗੱਲਾਂ ਕਰਨ ਲੱਗੇ ਕਿ ਮੁੰਡਾ ਤਾਂ ਸੋਹਣਾ ਏ, ਨੌਕਰੀ ਵੀ ਲੱਗਿਆ ਏ, ਪਰ ਉਹਨਾਂ ਦੀ ਦਾਜ ਵਾਲੀ ਮੰਗ, ਕਾਰ ਵਾਲੀ ਗੱਲ ਥੋੜ੍ਹੀ ਜ਼ਿਆਦਾ ਲੱਗਦੀ ਏ। ਥੋੜ੍ਹੇ ਸੋਚ ਵਿਚਾਰ ਤੋਂ ਬਾਅਦ ਚਰਨੋਂ ਨੇ ਕਿਹਾ, ਦੇਖੋ ਜੀ, ਬੱਚਿਆਂ ਲਈ ਆਪਾਂ ਨੂੰ ਕੁਝ ਤਾਂ ਕਰਨਾ ਹੀ ਪਵੇਗਾ ਤੇ ਦਾਜ ਵਿੱਚ ਕਾਰ ਦੇ ਦੇਵਾਂਗੇ ਤਾਂ ਕਿ ਕੁੜੀ ਵੀ ਸੌਖੇ ਘਰੇ ਵਿਆਹੀ ਜਾਵੇਗੀ, ਉਸ ਨੂੰ ਸਾਰੀ ਉਮਰ ਸੁੱਖ ਵੀ ਰਹੇਗਾ, ਕਿਉਂਕਿ ਰੇਸ਼ਮ ਚੰਗੀ ਨੌਕਰੀ 'ਤੇ ਲੱਗਿਆ ਏ, ਜਿਸ ਕਰਕੇ ਉਸ ਨੂੰ ਸਾਰੀ ਉਮਰ ਸੁੱਖ ਰਹੇਗਾ। ਸੁਰਿੰਦਰ ਕਹਿੰਦਾ ਹੈ, ਆਪਾਂ ਰਾਏ ਕਰਕੇ ਵਿਚੋਲੇ ਨੂੰ ਦੱਸ ਦੇਵਾਂਗੇ ਕਿ ਸਾਨੂੰ ਮਨਜ਼ੂਰ ਹੈ। ਪਰ ਅਗਲੇ ਹੀ ਪਲ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਇੰਨੇ ਪੈਸੇ ਆਉਣਗੇ ਕਿੱਥੋਂ ਕਾਰ ਅਤੇ ਗਹਿਣੇ ਵਾਸਤੇ? ਪੈਸਾ ਤਾਂ ਵਿਆਹ ਦੇ ਹੋਰ ਖਰਚੇ ਵੀ ਤੇ ਕਾਫੀ ਲੱਗ ਜਾਣੇ ਹਨ। ਚਰਨੋਂ ਕਹਿਣ ਲੱਗੀ, ਦੇਖੋ ਜੀ, ਆਪਾਂ ਆਪਣੇ 2 ਕਿੱਲੇ ਜ਼ਮੀਨ ਵੇਚ ਦਿੰਦੇ ਹਾਂ, ਜਿਸ ਨਾਲ ਆਪਣੀ ਧੀ ਸੌਖੇ ਘਰੇ ਵਿਆਹੀ ਜਾਵੇਗੀ, ਫਿਰ ਉਸ ਸਾਰੀ ਉਮਰ ਉਸ ਨੂੰ ਕੁਝ ਵੱਖਰਾ ਦੇਣ ਦੀ ਲੋੜ ਨਹੀਂ। ਤਾਂ ਸੁਰਿੰਦਰ ਨੇ ਕਿਹਾ, ਚਲੋ ਜਿਵੇਂ ਸਭ ਨੂੰ ਚੰਗਾ ਲੱਗੇ। ਉਸ ਨੇ ਆਪਣੇ 2 ਕਿੱਲੇ ਜ਼ਮੀਨ ਵੇਚ ਦਿੱਤੀ ਤੇ ਵਿਚੋਲੇ ਨੇ ਰੇਸ਼ਮ ਦੇ ਪਿਓ ਪਰਿਵਾਰ ਤੋਂ ਵਿਆਹ ਦੀ ਤਰੀਕ ਲੈ ਲਈ। ਵਿਆਹ ਇੱਕ ਚੰਗੇ ਪੈਲਸ ਵਿੱਚ ਕੀਤਾ ਗਿਆ। ਰੇਸ਼ਮ ਤੇ ਪ੍ਰੀਤ ਦੀ ਜੋੜੀ ਬਹੁਤ ਫੱਬ ਰਹੀ ਸੀ। ਦੋਨਾਂ ਦਾ ਧੂਮ-ਧਾਮ ਨਾਲ ਵਿਆਹ ਕੀਤਾ ਗਿਆ ਅਤੇ ਵਿਆਹ ਨੂੰ ਅਜੇ 4-5 ਦਿਨ ਹੋਏ ਸੀ ਤਾਂ ਰੇਸ਼ਮ ਦੀ ਮਾਂ ਕੁੜੀ ਨਾਲ ਮਿਹਣੋ ਮਿਹਣੀ ਹੋਣ ਲੱਗ ਪਈ ਤੇ ਕਿਹੋ ਜਿਹੇ ਨੰਗਾਂ ਨਾਲ ਵਾਹ ਪੈ ਗਿਆ। ਕੁੜੀ ਵਿਚਾਰੀ ਰੋਣ ਲੱਗੀ, ਪਰ ਉਹ ਆਪਣੇ ਪੇਕੇ ਘਰ ਕੁਝ ਨਾ ਦੱਸਦੀ ਅਤੇ ਜਦੋਂ ਰੇਸ਼ਮ ਆਪਣੀ ਡਿਊਟੀ ਤੋਂ ਘਰ ਵਾਪਸ ਆਉਂਦਾ ਤਾਂ ਉਹ ਉਸ ਨੂੰ ਜ਼ਰੂਰ ਦੱਸਦੀ ਕਿ ਮੰਮੀ ਮੇਰੇ ਨਾਲ ਲੜਦੀ ਹੈ।
ਤੇ ਮਿਹਣੇ ਮਾਰਦੀ ਹੈ। ਪਰ ਉਲਟਾ ਰੇਸ਼ਮ ਲਾਲਚੀ ਹੋਣ ਕਰਕੇ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਨੰਗਾਂ ਨੇ ਦਿੱਤਾ ਕੀ ਹੈ, ਜਦ ਕਿ ਉਸ ਦੇ ਪੇਕੇ ਵਾਲਿਆਂ ਨੇ ਤਾਂ ਆਪਣੀ ਜ਼ਮੀਨ ਵੇਚ ਕੇ ਰੇਸ਼ਮ ਕਿਆਂ ਨੂੰ ਸੋਨੇ ਤੇ ਗਹਿਣੇ ਅਤੇ ਕਾਰ ਤੇ ਹੋਰ ਸਾਰਾ ਸਮਾਨ ਦਾਜ ਵਿੱਚ ਦਿੱਤਾ ਸੀ। ਇਸੇ ਤਰ੍ਹਾਂ ਰੇਸ਼ਮ ਨੇ ਉਸ ਦੀ ਮਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਤੇ ਇੱਕ ਦਿਨ ਤਾਂ ਰੇਸ਼ਮ ਨੇ ਕੁੜੀ ਨੂੰ ਕੁੱਟਮਾਰ ਵੀ ਕੀਤੀ। ਬੇਸ਼ੱਕ ਰੇਸ਼ਮ ਕਿ ਕਾਫੀ ਅਮੀਰ ਸੀ, ਪਰ ਅਮੀਰ ਜ਼ਿਆਦਾਤਰ ਜ਼ਿਆਦਾ ਭੁੱਖੇ ਹੁੰਦੇ ਹਨ। ਇਹ ਗੱਲ ਰੇਸ਼ਮ ਤੇ ਉਸ ਦੀ ਮਾਂ ਦੇ ਸਾਫ਼ ਢੁਕਦੀ ਸੀ। ਰੇਸ਼ਮ ਤੇ ਉਸ ਦੀ ਮਾਂ ਉਸ ਨੂੰ ਬਹੁਤ ਕੁੱਟਦੇ ਤੇ ਮਾਰਦੇ ਰਹਿੰਦੇ ਤੇ ਇੱਕ ਦਿਨ ਉਸ ਨੂੰ ਕਹਿੰਦੇ ਕਿ ਤੈਨੂੰ ਤਲਾਕ ਦੇਣੇ ਨੇ। ਇਹ ਉਹ ਵਿਚਾਰੀ ਰੋਂਦੀ ਰਹਿੰਦੀ ਤੇ ਘਰ ਦਾ ਸਾਰਾ ਕੰਮ ਕਰਦੀ। ਉਹ ਇਹ ਗੱਲ ਆਪਣੇ ਅੰਦਰੋਂ ਅੰਦਰੀ ਦੱਬੀ ਰੱਖਦੀ ਤੇ ਕਿਸੇ ਨੂੰ ਦੱਸਦੀ ਨਾ ਕਿ ਇਹ ਮੈਨੂੰ ਤੰਗ ਕਰਦੇ ਨੇ। ਅਚਾਨਕ ਇੱਕ ਦਿਨ ਬਾਰ ਵਿੱਚ ਠੱਕ ਠੱਕ ਦੀ ਆਵਾਜ਼ ਆਈ ਤਾਂ ਰੇਸ਼ਮ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਕੁੜੀ ਦੀ ਮਾਂ ਚਰਨੋਂ ਇੱਕ ਫੁੱਲਾਂ ਵਾਲਾ ਝੋਲਾ ਲੈ ਕੇ ਕੁੜੀ ਵਾਸਤੇ ਕੁਝ ਕੱਪੜੇ ਤੇ ਖਾਣ ਪੀਣ ਦਾ ਸਮਾਨ ਲੈ ਕੇ ਆਈ। ਚਰਨੋਂ ਨੇ ਦੇਖ ਕੇ ਰੇਸ਼ਮ ਦੀ ਮਾਂ ਨੇ ਉਸ ਨੂੰ ਬੁਲਾਇਆ ਵੀ ਨਹੀਂ। ਜਦ ਕੁੜੀ ਨੇ ਆਪਣੀ ਮਾਂ ਨੂੰ ਦੇਖਿਆ ਤਾਂ ਬਹੁਤ ਖੁਸ਼ ਹੋਈ। ਉਸ ਨੇ ਉਸ ਨੂੰ ਚਾਹ ਪਾਣੀ ਪਿਲਾਇਆ। ਜਦੋਂ ਮਾਂ ਨੇ ਪੁੱਛਿਆ ਕਿ ਤੇਰੀ ਸੱਸ ਨੇ ਮੈਨੂੰ ਬੁਲਾਇਆ ਵੀ ਨਹੀਂ, ਤਾਂ ਉਹ ਟਾਲ ਮਟੋਲ ਕਰਨ ਲੱਗੀ। ਚਰਨੋਂ ਸਮਝ ਗਈ ਕਿ ਦਾਲ ਵਿੱਚ ਕੁਝ ਕਾਲਾ ਹੈ, ਕਿਉਂਕਿ ਮਾਂ ਤੋਂ ਧੀ ਦਾ ਕੁਝ ਵੀ ਛੁਪਿਆ ਨਹੀਂ ਰਹਿੰਦਾ। ਉਹ ਸਮਝ ਗਈ ਸੀ ਕਿ ਕੁਝ ਨਾ ਕੁਝ ਗੱਲਾਂ ਤਾਂ ਜ਼ਰੂਰ ਹੈ। ਜਦ ਉਸ ਨੇ ਜ਼ਿਆਦਾ ਪੁੱਛਣ 'ਤੇ ਕੁਝ ਕੁੜੀ ਰੋਣ ਲੱਗੀ ਤੇ ਦੱਸਣ ਲੱਗੀ, ਮਾਂ, ਰੇਸ਼ਮ ਤੇ ਮੇਰੀ ਸੱਸ ਮੈਨੂੰ ਬਹੁਤ ਕੁੱਟਦੇ ਤੇ ਮਾਰਦੇ। ਮੈਂ ਸਾਰਾ ਕੰਮ ਕਾਜ ਵੀ ਕਰਦੀ ਹਾਂ, ਪਰ ਫਿਰ ਵੀ ਇਹ ਮੈਨੂੰ ਕੁੱਟਦੇ ਰਹਿੰਦੇ। ਕਹਿੰਦੇ ਨੇ ਕਿ ਤੇਰੇ ਪੇਕੇ ਘਰ ਵਾਲਿਆਂ ਨੇ ਸਾਨੂੰ ਕੁਝ ਨਹੀਂ ਦਿੱਤਾ ਦਾਜ ਵਿੱਚ। ਫਿਰ ਮੈਨੂੰ ਤੁਹਾਡਾ ਫਿਕਰ ਹੁੰਦਾ ਹੈ ਕਿ ਤੁਸੀਂ ਤਾਂ ਜ਼ਮੀਨ ਵੇਚ ਕੇ ਮੈਨੂੰ ਕਾਰ ਤੇ ਸੋਨੇ ਦੇ ਗਹਿਣੇ ਜੋ ਵੀ ਦਾਜ ਵਿੱਚ ਦਿੱਤਾ, ਇਹਨਾਂ ਨੇ ਮੰਗਿਆ, ਸਾਰਾ ਘਰੇਲੂ ਸਮਾਨ ਦਿੱਤਾ, ਪਰ ਇਹ ਲਾਲਚੀ ਇਨਸਾਨ ਮੈਨੂੰ ਧਮਕੀਆਂ ਦਿੰਦੇ ਨੇ ਕਿ ਤੈਨੂੰ ਤਲਾਕ ਦੇ ਦੇਵਾਂਗੇ। ਇਸ ਤੋਂ ਬਾਅਦ ਚਰਨੋਂ ਨੂੰ ਵੀ ਕਾਫੀ ਗੁੱਸਾ ਆਇਆ ਕਿ ਰੇਸ਼ਮ ਤਾਂ ਇੰਨਾ ਚੰਗਾ ਲੱਗਦਾ ਸੀ, ਇਹ ਇੰਨੇ ਕਿਵੇਂ ਗਿਰ ਸਕਦੇ ਨੇ। ਤੇ ਉਸਨੇ ਕੁੜੀ ਨੂੰ ਕਿਹਾ, ਤੂੰ ਚੱਲ ਮੇਰੇ ਨਾਲ, ਆਪਾਂ ਆਪਣੇ ਪਿੰਡ ਚੱਲਦੇ ਹਾਂ। ਕੁੜੀ ਉਸ ਨੂੰ ਕਹਿਣ ਲੱਗੀ, ਮਾਂ, ਰਹਿਣ ਦੇਵੋ, ਮੈਂ ਆਪੇ ਆਪ ਸੰਭਾਲ ਲਵਾਂਗੀ ਸਭ ਕੁਝ। ਇਹ ਸੁਣ ਕੇ ਉਸ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਨਾ ਪੁੱਤ, ਮੈਂ ਤੈਨੂੰ ਇੰਨੇ ਦਹਿਸ਼ਤ ਹੁੰਦੇ ਨਹੀਂ ਦੇਖ ਸਕਦੇ। ਇਹ ਅਮੀਰ ਹੋਣਗੇ ਤਾਂ ਆਪਣੇ ਘਰੇ ਹੋਣਗੇ। ਜੇ ਇਹਨਾਂ ਨੂੰ ਤਲਾਕ ਹੀ ਚਾਹੀਦੇ ਨੇ ਤਾਂ ਆਪਾਂ ਇਹਨਾਂ ਨੂੰ ਤਲਾਕ ਹੀ ਦੇ ਦਿੰਦੇ ਹਾਂ, ਕਿਉਂਕਿ ਅਜਿਹੇ ਦਰਿੰਦੇ ਤੇ ਲਾਲਚੀ ਇਨਸਾਨ ਕਿਸੇ ਨੂੰ ਖੁਸ਼ੀਆਂ ਨਹੀਂ ਦੇ ਸਕਦੇ। ਗਲਤੀ ਤਾਂ ਪੁੱਤ ਸਾਡੇ ਤੋਂ ਹੋਈ ਹੈ ਜੋ ਅਸੀਂ ਵੱਡੇ ਤੇ ਅਮੀਰ ਬੰਦੇ ਲੱਭੇ, ਜਿਨ੍ਹਾਂ ਕੋਲ ਪੈਸਾ ਤਾਂ ਬਹੁਤ ਸੀ ਪਰ ਦਿਲ ਦੇ ਬਹੁਤ ਗਰੀਬ ਹਨ। ਇਹ ਤੈਨੂੰ ਕਦੇ ਖੁਸ਼ ਨਹੀਂ ਰੱਖ ਸਕਦੇ, ਤੈਥੋਂ ਨੌਕਰਾਣੀ ਵਾਂਗ ਕੰਮ ਕਰਵਾਉਂਦੇ ਰਹਿਣਗੇ ਤੇ ਉਲਟਾ ਕੁੱਟਦੇ ਰਹਿਣਗੇ। ਇਸ ਤੋਂ ਚੰਗਾ ਤਾਂ ਇਹ ਹੈ ਕਿ ਅਸੀਂ ਤੈਨੂੰ ਆਪਣੇ ਘਰ ਹੀ ਰੱਖ ਲਈਏ, ਭਾਵੇਂ ਇਹ ਕੰਮ ਮਾਵਾਂ ਵਾਸਤੇ ਬਹੁਤ ਦੁੱਖ ਭਰਿਆ ਹੈ, ਜਵਾਨ ਧੀ ਨੂੰ ਘਰੇ ਬਿਠਾ ਕੇ ਰੱਖਣਾ, ਪਰ ਕਿਸੇ ਲਾਲਚੀ ਤੇ ਦਰਿੰਦੇ ਇਨਸਾਨ ਕੋਲ ਕੈਦ ਬਣਨ ਨਾਲੋਂ ਤਾਂ ਆਪਣਾ ਘਰ ਹੀ ਚੰਗਾ ਏ। ਤੂੰ ਚੱਲ ਮੇਰੀ ਧੀਏ, ਹੁਣ ਆਪਾਂ ਇਹਨਾਂ ਨੂੰ ਤਲਾਕ ਹੀ ਦੇਵਾਂਗੇ। ਭਾਵੇਂ ਚਰਨੋਂ ਦਾ ਫੈਸਲਾ ਕਠੋਰ ਸੀ ਤੇ ਉਸ ਨੇ ਇਕੱਲੀ ਨੇ ਹੀ ਇਹ ਫੈਸਲਾ ਲੈ ਲਿਆ ਸੀ। ਇਹ ਭਾਵੇਂ ਉਸਦੀ ਗਲਤੀ ਮੰਨੋ, ਪਰ ਇੱਕ ਮਾਂ ਆਪਣੀ ਧੀ ਦਾ ਦੁੱਖ ਨਹੀਂ ਦੇਖ ਸਕਦੀ। ਉਸ ਨੂੰ ਉਸ ਸਮੇਂ ਜੋ ਠੀਕ ਲੱਗਿਆ ਉਸ ਨੇ ਕੀਤਾ, ਕਿਉਂਕਿ ਦਾਜ ਦੇ ਲਾਲਚੀ ਲੋਭੀ ਇਨਸਾਨ ਕਦੇ ਵੀ ਹੀ ਨਹੀਂ ਸੁਧਰਦੇ, ਉਹਨਾਂ ਨੇ ਕਦੇ ਵੀ ਬੰਦੇ ਨਹੀਂ ਬਣਨਾ ਹੁੰਦਾ। ਚਰਨੋਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਸੀ, ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਦਾਜ ਦੇ ਲੋਭੀ ਉਸ ਦੀ ਧੀ ਨੂੰ ਹੀ ਜਾਨੋਂ ਨਾ ਮਾਰ ਦੇਣਾ ਸੀ। ਜੋ ਦੋਸਤੋ, ਇਸ ਕਹਾਣੀ ਇੱਕ ਮਾਂ ਦੀ ਧੀ ਦੇ ਦਰਦ ਦੀ, ਮਾਂ ਧੀ ਦੇ ਦਰਦ ਦੀ ਤੇ ਦਾਜ ਦੇ ਲੋਭੀਆਂ ਦੀ ਸੀ। ਜੋ ਤੁਸੀਂ ਵੀ ਦਿਲ ਦੇ ਅਮੀਰ ਬਣੋ, ਕਿਉਂਕਿ ਕੁੜੀ ਵਾਲਿਆਂ ਤੋਂ ਲਈਆਂ ਦਾਜ ਦੀਆਂ ਕਾਰਾਂ ਨੇ ਜ਼ਿੰਦਗੀ ਨਹੀਂ ਟਪਾਉਣੀ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ। ਸੋਚੋ ਤੇ ਅਮੀਰ ਬਣੋ। ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ, ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬਰ ਤੇ ਜ਼ਰੂਰ ਕਰਨਾ। ਤਦ ਤੱਕ ਲਈ ਮਿਲਦੇ ਹਾਂ। ਧੰਨਵਾਦ।